ਕੋਈ ਗੱਲ ਨਹੀਂ ਜੀ, ਢਿੱਲੋਂ ਸਾਹਿਬ ਕਰਾਂਗੇ, ਉਹੀ ਗੱਲ ਹੈ, ਜੇ ਪਿਆ ਟਾਈਮ ਆਪਣੇ ਕੋਲੇ, ਆਉਣ ਦਿਓ ਅਗਲੇ ਦਿਨ ਦੇ ਵਿੱਚ। ਜੀ ਜੀ।
ਹਾਂ ਬਿਲਕੁਲ ਜੀ। ਢਿੱਲੋਂ ਸਾਹਿਬ, ਜਿਹੜਾ ਜੰਮੂ ਕਸ਼ਮੀਰ ਤੇ ਹਰਿਆਣਾ ਦੇ ਵਿੱਚ ਚੋਣਾਂ ਦਾ ਐਲਾਨ ਹੋ ਗਿਆ ਜੀ।
ਹਾਂਜੀ, ਚੋਣਾਂ ਦਾ ਐਲਾਨ ਹੋ ਗਿਆ ਜੀ ਜੰਮੂ ਕਸ਼ਮੀਰ ਦੇ ਵਿੱਚ ਔਰ ਹਰਿਆਣੇ ਦੇ ਵਿੱਚ। ਉਮੀਦ ਇਹ ਸੀਗੀ ਕਿ ਪੰਜਾਬ ਦੀਆਂ ਜਿਹੜੀਆਂ, ਪੰਜਾਬ ਸਮੇਤ ਜਿਹੜੀਆਂ ਜਿੰਨੀਆਂ ਵੀ ਜਿਮਨੀ ਚੋਣਾਂ, ਇਹਨਾਂ ਦਾ ਵੀ ਐਲਾਨ ਹੋ ਜੂ, ਪਰ ਨਾ ਤਾਂ ਉਹਦਾ ਹੋਇਆ ਤੇ ਨਾ ਹੀ ਝਾਰਖੰਡ ਦਾ ਹੋਇਆ ਤੇ ਨਾ ਹੀ ਹੋਇਆ ਮਹਾਰਾਸ਼ਟਰ ਦਾ। ਜਿਹੜਾ ਸਾਡੇ ਸਾਹਮਣੇ ਸ਼ਡਿਊਲ ਆਇਆ ਹੈ, ਚੋਣ ਕਮਿਸ਼ਨ ਨੇ ਦੱਸਿਆ ਹੈ, ਇਹਨਾਂ ਨੇ ਕਿਹਾ ਜੀ ਵੀ ਜਿਹੜੀਆਂ ਚੋਣਾਂ ਹੋਣਗੀਆਂ ਉਹ ਚੋਣਾਂ ਨਤੀਜੇ 4 ਤਾਰੀਖ ਨੂੰ ਆਉਣਗੇ। ਜੰਮੂ ਕਸ਼ਮੀਰ ਦੇ ਵਿੱਚ 30 ਸਤੰਬਰ ਤੋਂ ਕਰਾਉਣ ਦਾ ਜਿਹੜਾ ਇਹਨਾਂ ਨੇ ਫੈਸਲਾ ਕੀਤਾ, 18, 25 ਸਤੰਬਰ ਤੇ 1 ਅਕਤੂਬਰ ਨੂੰ ਜਿਹੜਾ ਹੈ ਜੀ ਉਹ ਹੋਣਗੀਆਂ ਚੋਣਾਂ ਜੰਮੂ ਕਸ਼ਮੀਰ ਦੇ ਵਿੱਚ।
ਹੂੰ ਹੂੰ
ਤੇ ਨਾਮਜ਼ਦਗੀ ਜਿਹੜੀ ਹੈਗੀ ਹੈ ਜੀ ਉਹ 19 ਅਗਸਤ ਤੋਂ ਸ਼ੁਰੂ ਹੋ ਜਾਣੀ ਹੈ। ਜਿੱਥੋਂ ਤੱਕ ਸਵਾਲ ਹੈਗਾ ਹਰਿਆਣੇ ਦਾ, ਤੇ ਹਰਿਆਣੇ ਦੇ ਵਿੱਚ ਵੀ ਚੋਣਾਂ 1 ਅਕਤੂਬਰ ਨੂੰ ਹੋਣਗੀਆਂ ਔਰ 4 ਅਕਤੂਬਰ ਨੂੰ ਰਿਜ਼ਲਟ ਆ ਜਾਣਗੇ। ਪੰਜਾਬ ਦੀਆਂ 4 ਜਿਮਨੀ ਸੀਟਾਂ ਸੀ ਔਰ ਯੂਪੀ ਦੀਆਂ 10 ਸੀ। ਇੱਥੇ ਜਿਹੜੇ ਹੈਗੇ ਚੋਣਾਂ ਇਹਨਾਂ ਨੇ ਨਹੀਂ ਕਰਵਾਉਣ ਦਾ ਫੈਸਲਾ ਕੀਤਾ ਹੈ। ਇਹ ਸ਼ਾਇਦ ਬਾਅਦ 'ਚ ਕਰਵਾਉਣਗੇ, ਕਿਉਂ ਕਰਵਾਉਣਗੇ ਆਪਾਂ ਇਹਦੇ ਤੇ ਆਉਣੇ ਆ ਅੱਗੇ। ਔਰ ਪੰਜਾਬ ਦੀ ਸਰਕਾਰ ਨੂੰ ਇਹ ਉਮੀਦ ਸੀ ਕਿ ਚੋਣਾਂ ਦਾ ਐਲਾਨ ਹੋ ਜਾਣਾ, ਇਹੀ ਕਾਰਨ ਹੈ ਕਿ ਕੱਲ ਇਹਨਾਂ ਨੇ ਪ੍ਰਸ਼ਾਸਨਿਕ ਤਬਾਦਲੇ ਵੀ ਕੀਤੇ ਹੈ।
ਹੂੰ ਹੂੰ
ਕਈ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਬਦਲੇ ਆ, ਜਿੱਥੇ ਜਿੱਥੇ ਚੋਣਾਂ ਹੋਣੀਆਂ ਸੀ ਉੱਥੋਂ ਦੇ ਐਸਡੀਐਮ ਵੀ ਬਦਲ ਦਿੱਤੇ ਆ, 200 ਦੇ ਕਰੀਬ ਇਹਨਾਂ ਨੇ ਡੀਐਸਪੀ ਵੀ ਬਦਲ ਦਿੱਤੇ ਆ। ਸਵਾਲ ਹੁਣ ਇਹ ਪੈਦਾ ਹੁੰਦਾ ਹੈ ਕਿ ਜੰਮੂ ਕਸ਼ਮੀਰ ਦੀਆਂ ਚੋਣਾਂ ਕਿਉਂ ਕਰਵਾਈਆਂ, ਇਹਦਾ ਫੈਸਲਾ ਕਿਉਂ ਕਰਨਾ ਪਿਆ ਔਰ ਨਾਲ ਹਰਿਆਣੇ ਦੀਆਂ ਕਿਉਂ ਕਰਵਾਈਆਂ ਜਾ ਰਹੀਆਂ? ਅਸਲ ਦੇ ਵਿੱਚ ਜੰਮੂ ਕਸ਼ਮੀਰ ਦੀਆਂ ਚੋਣਾਂ ਕਰਵਾਉਣਾ ਜ਼ਰੂਰੀ ਸੀ, ਕਿਉਂਕਿ ਸੁਪਰੀਮ ਕੋਰਟ ਨੇ ਇਹ ਹਦਾਇਤ ਦਿੱਤੀ ਹੋਈ ਸੀ ਕਿ 30 ਸਤੰਬਰ ਤੱਕ ਤੁਸੀਂ ਚੋਣ ਅਮਲ ਸ਼ੁਰੂ ਕਰ ਦਿਓ।
ਹੂੰ ਹੂੰ
ਜੇ 30 ਸਤੰਬਰ ਤੱਕ ਚੋਣ ਅਮਲ ਸ਼ੁਰੂ ਨਹੀਂ ਇਹ ਕਰਦੇ ਸੀ ਤਾਂ ਕੁਦਰਤੀ ਤੌਰ ਦੇ ਉੱਤੇ ਫਿਰ ਇਹਨਾਂ ਦੇ ਖਿਲਾਫ ਉਹ ਕੰਟੈਂਪਟ ਆਫ ਕੋਰਟ ਦਾ ਮਾਮਲਾ ਬਣਨਾ ਸੀ ਤੇ ਸੁਪਰੀਮ ਕੋਰਟ ਨੇ ਖਿਚਾਈ ਕਰਨੀ ਸੀ। ਇਸ ਕਰਕੇ ਉੱਥੇ ਦੀਆਂ ਚੋਣਾਂ ਕਰਾਉਣੀਆਂ ਸੀ, 90 ਸੀਟਾਂ ਉੱਥੋਂ ਦੀਆਂ। ਉੱਥੇ ਆਪਾਂ ਨੂੰ ਪਤਾ ਪਾਰਲੀਮੈਂਟ ਦੀਆਂ ਚੋਣਾਂ ਵੀ ਇਹਨਾਂ ਨੇ ਕਰਵਾਈਆਂ।
ਹੂੰ ਹੂੰ
ਸਵਾਲ ਬਾਰ-ਬਾਰ ਇਹ ਪੁੱਛਿਆ ਜਾ ਰਿਹਾ ਸੀ ਕਿ ਜੇ ਪਾਰਲੀਮੈਂਟ ਦੀਆਂ ਚੋਣਾਂ ਕਰਵਾਈਆਂ ਜਾ ਸਕਦੀਆਂ ਤਾਂ ਵਿਧਾਨ ਸਭਾ ਦੀਆਂ ਚੋਣਾਂ ਕਿਉਂ ਨਹੀਂ? ਔਰ 10 ਸਾਲਾਂ ਤੋਂ ਵਿਧਾਨ ਸਭਾ ਦੀਆਂ ਚੋਣਾਂ ਉੱਥੇ ਨਹੀਂ ਹੋਈਆਂ, ਕਿਉਂਕਿ ਪਹਿਲਾਂ ਜੰਮੂ ਕਸ਼ਮੀਰ ਦੇ ਕੋਲੇ ਸੋ ਕਾਲਡ ਖੁਦ ਮੁਖਤਿਆਰੀ ਹੁੰਦੀ ਸੀ ਔਰ ਉਹਨਾਂ ਦਾ ਆਪਣਾ ਵਿਧਾਨ ਵੀ ਸੀ, ਆਪਣਾ ਉਹਨਾਂ ਦਾ ਨਿਸ਼ਾਨ ਵੀ ਸੀ। ਉਹਨਾਂ ਨੂੰ ਕੁਝ ਧਾਰਾ 370, 35 ਮਿਲੀਆਂ ਹੋਈਆਂ ਸੀ ਲੇਕਿਨ ਬਾਅਦ ਦੇ ਵਿੱਚ ਇਹਨਾਂ ਨੇ ਧਾਰਾ 370 ਵੀ ਖਤਮ ਕਰਤੀ, 35A ਵੀ ਖਤਮ ਕਰਤੀ। ਮਾਮਲਾ ਸੁਪਰੀਮ ਕੋਰਟ ਦੇ ਵਿੱਚ ਗਿਆ ਸੀ, ਸੁਪਰੀਮ ਕੋਰਟ ਦੇ ਵਿੱਚੋਂ ਵੀ ਉਹਨਾਂ ਨੂੰ ਕੋਈ ਰਾਹਤ ਨਹੀਂ ਮਿਲੀ। ਹਾਂ, ਜਿਹੜਾ ਸਟੇਟਸ ਸੀ ਜੰਮੂ ਕਸ਼ਮੀਰ ਦਾ ਇੱਕ ਪੂਰੇ ਰਾਜ ਦਾ, ਪੂਰੇ ਰਾਜ ਨੂੰ ਤੋੜ ਕੇ ਦੋ ਹਿੱਸਿਆਂ 'ਚ ਕਰਤਾ। ਇੱਕ ਲਦਾਖ ਦਾ ਏਰੀਆ ਬਣਾਤਾ ਯੂਨੀਅਨ ਟੈਰੀਟਰੀ, ਜੰਮੂ ਤੇ ਕਸ਼ਮੀਰ ਦੀ ਇੱਕ ਅਲੱਗ ਯੂਨੀਅਨ ਟੈਰੀਟਰੀ ਬਣਾ ਦਿੱਤੀ ਸੀ। ਔਰ ਇਹ ਵੀ ਇੱਕ ਵਿਲੱਖਣ ਗੱਲ ਹੈ, ਮੈਨੂੰ ਨਹੀਂ ਪਤਾ ਵੀ ਸੁਪਰੀਮ ਕੋਰਟ ਨੇ ਕਿਵੇਂ ਨਜ਼ਰਅੰਦਾਜ਼ ਕੀਤਾ ਹੈ ਕਿ ਇਹ ਜ਼ਰੂਰੀ ਹੁੰਦਾ ਹੈ, ਇਹ ਜਿਹੜਾ ਕਨਸਟੀਟਿਊਸ਼ਨ ਦੇ ਮੁਤਾਬਕ ਇਹ ਸੀ ਕਿ ਜੇ ਧਾਰਾ 370 ਖਤਮ ਕਰਨੀ ਸੀ ਤਾਂ ਜੰਮੂ ਕਸ਼ਮੀਰ ਦੀ ਅਸੈਂਬਲੀ ਦੇ ਰੈਜੂਲੇਸ਼ਨ ਦੀ ਲੋੜ ਸੀ ਔਰ ਇਹਨਾਂ ਨੇ ਜੰਮੂ ਕਸ਼ਮੀਰ ਦੇ ਰੈਜੂਲੇਸ਼ਨ ਨੂੰ ਜਿਹੜਾ ਲੈਣਾ ਜ਼ਰੂਰੀ ਨਹੀਂ ਸਮਝਿਆ, ਸਗੋਂ ਇਹਨਾਂ ਨੇ ਵਿਧਾਨ ਸਭਾ ਨੂੰ ਭੰਗ ਕਰਤਾ ਸੀ। ਵਿਧਾਨ ਸਭਾ ਭੰਗ ਕਰਕੇ ਗਵਰਨਰ ਤੋਂ ਰਿਪੋਰਟ ਲੈ ਕੇ ਗਵਰਨਰ ਦੀ ਸਿਫਾਰਿਸ਼ ਦੇ ਨਾਲ ਉੱਥੋਂ ਦੀ ਤੋੜ ਭੰਨ ਕੀਤੀ ਸੀ। ਤੇ ਜੇ ਆਪਾਂ ਦੇਖੀਏ ਤੋੜ ਭੰਨ ਕਿਉਂ ਕੀਤੀ ਹੈ, ਕਿਉਂਕਿ ਡੇ 1 ਤੋਂ ਭਾਰਤੀ ਜਨਤਾ ਪਾਰਟੀ ਇਹ ਚਾਹੁੰਦੀ ਸੀ ਕਿ ਧਾਰਾ 370 ਖਤਮ ਕਰ ਦਿੱਤੀ ਜਾਵੇ ਔਰ ਆਰਐਸਐਸ ਦੇ ਇਹ ਏਜੰਡੇ ਤੇ ਸੀ। ਆਰਐਸਐਸ ਦਾ ਏਜੰਡਾ ਜਿਹੜਾ ਹੈਗਾ ਬਖੂਬੀ ਲਾਗੂ ਕਰ ਰਹੇ ਆ ਮੋਦੀ ਜੀ। ਹੁਣ ਤੁਸੀਂ ਦੇਖੋ, ਇੱਕ ਦੇਸ਼ ਤੇ ਇੱਕ ਚੋਣ ਵਾਲੀ ਕਹਾਣੀ ਹੈ, ਉਹ ਵੀ ਆਰਐਸਐਸ ਦੇ ਏਜੰਡੇ ਦੇ ਵਿੱਚੋਂ ਨਿਕਲਦੀ ਹੈ। ਔਰ ਨਾਲ ਇਹਦੇ ਵਿੱਚ ਥੋੜਾ ਜਿਹਾ ਇੱਕ ਨਵੀਂ ਗੱਲ ਕਰ ਦਿੱਤੀ ਸੀਗੀ, ਸੈਕੂਲਰ ਜਿਹੜਾ ਹੈਗਾ ਫੈਡਰਲਿਜ਼ਮ, ਉਹਦੀਆਂ ਗੱਲਾਂ ਵੀ ਕਰਨੀਆਂ ਸ਼ੁਰੂ ਕਰਤੀਆਂ ਕਿ ਹੁਣ ਸੈਕੂਲਰਿਜ਼ਮ ਦੇ ਨਾਂ ਦੇ ਥੱਲੇ ਕਾਰਵਾਈ ਕੀਤੀ ਜਾ ਸਕਦੀ ਹੈ। ਹਰਿਆਣਾ ਦੀ ਚੋਣ ਵੀ ਕਿਉਂਕਿ ਨਵੰਬਰ ਦੇ ਵਿੱਚ ਪੈਂਡਿੰਗ ਸੀਗੀ, ਅਕਤੂਬਰ ਦੇ ਵਿੱਚ, ਸੌਰੀ, ਸਤੰਬਰ, ਅਕਤੂਬਰ, ਹਾਂ, ਸਤੰਬਰ ਅਕਤੂਬਰ ਤੱਕ ਉਹਦੀ ਮਿਆਦ ਸੀ ਔਰ ਉਹਦੀ ਚੋਣ ਇਹਨਾਂ ਨੇ ਨਾਲ ਕਰਵਾਤੀ ਹੈ। ਅਗਲਾ ਸਵਾਲ ਇਹ ਪੈਦਾ ਹੁੰਦਾ ਕਿ ਮਹਾਰਾਸ਼ਟਰ ਦੀ ਚੋਣ ਕਿਉਂ ਨਹੀਂ ਕਰਵਾਈ? ਇਹਦਾ ਵੱਡਾ ਕਾਰਨ ਇਹ ਹੈ ਕਿ ਇਹਨਾਂ ਨੂੰ ਇਹ ਲੱਗਦੀ ਹੈ ਕਿ ਹਰਿਆਣੇ ਦੇ ਵਿੱਚੋਂ ਹਾਲਾਂਕਿ ਪਹਿਲਾਂ ਲਗਾਤਾਰ ਦੋ ਵਾਰੀ ਉਹਨਾਂ ਦੀ ਸਰਕਾਰ ਰਹੀ ਹੈ ਭਾਰਤੀ ਜਨਤਾ ਪਾਰਟੀ ਦੀ, ਤੀਜੀ ਵਾਰੀ ਐਤਕੀ ਇਹ ਉਹ ਲੱਗਦਾ ਕਿ ਉੱਥੇ ਕਾਂਗਰਸ ਪਾਰਟੀ ਦੇ ਹੱਕ ਵਿੱਚ ਜਿਹੜੀ ਐਜ ਹੈ। ਲੇਕਿਨ ਇਹ ਪਾਰਲੀਮੈਂਟ ਵੇਲੇ ਵੀ ਸੀ, ਪਾਰਲੀਮੈਂਟ ਵੇਲੇ ਦੋਨਾਂ ਪਾਰਟੀਆਂ ਨੂੰ ਪੰਜ ਪੰਜ ਸੀਟਾਂ ਆ ਗਈਆਂ ਔਰ ਜਿਹੜੀ ਹੈਗੀ ਹੈ ਵਿਧਾਨ ਸਭਾ ਵਾਸਤੇ ਹੁਣ ਕਿਉਂਕਿ ਉੱਥੇ ਦੀ ਹਰਿਆਣੇ ਦੀ ਜਿਹੜੀ ਕਾਂਗਰਸ ਪਾਰਟੀ ਹੈ ਉਹਦੇ ਵਿੱਚ ਖਿੱਚ ਪਾੜ ਬਹੁਤ ਜ਼ਿਆਦਾ ਹੈ। ਇੱਕ ਪਾਸੇ ਭੁਪਿੰਦਰ ਸਿੰਘ ਹੁੱਡਾ ਹੈ, ਦੂਜੇ ਪਾਸੇ ਕੁਮਾਰੀ ਸ਼ੈਲਜਾ ਹੈ। ਕੁਮਾਰੀ ਸ਼ੈਲਜਾ ਜਿਹੜੀ ਹੈਗੀ ਹੈ ਉਹ ਚਾਹੁੰਦੀ ਹੈ ਕਿ ਮੈਂ ਦਲਿਤ ਆਗੂ ਹਾਂ, ਮੇਰਾ ਬਾਪ ਪੈਟਰੋਲੀਅਮ ਮਿਨਿਸਟਰ ਹੈ ਔਰ ਮੇਰਾ ਵੀ ਇੱਕ ਬੇਸ ਹੈ, ਕੋਈ ਸ਼ੱਕ ਨਹੀਂ ਦਾ ਬੇਸ ਹੈਗਾ। ਭੁਪਿੰਦਰ ਸਿੰਘ ਹੁੱਡਾ ਜਿਹੜਾ ਜਾਟ ਲੀਡਰ ਹੈ, ਪਹਿਲਾਂ ਉਹ ਮੁੱਖ ਮੰਤਰੀ ਰਹਿ ਚੁੱਕੇ ਹੈ, ਇਸ ਲਈ ਉਹ ਕਹਿੰਦਾ ਜੀ ਮੇਰੇ ਪਰਿਵਾਰ ਦਾ ਹੱਕ ਹੈ। ਭੁਪਿੰਦਰ ਸਿੰਘ ਹੁੱਡਾ ਦਾ ਬੇਟਾ ਦੀਪਿੰਦਰ ਹੁੱਡਾ ਜਿਹੜਾ ਆਪ ਪਹਿਲਾਂ ਪਾਰਲੀਮੈਂਟ ਦਾ ਮੈਂਬਰ ਹੈ, ਉਹ ਵੀ ਮੈਦਾਨ ਵਿੱਚ ਆਇਆ। ਉਹ ਕਹਿੰਦਾ ਬਾਪੂ ਬੁੱਢਾ ਬੁੱਢਾ ਹੋ ਗਿਆ ਤੇ ਮੁੱਖ ਮੰਤਰੀ ਮੈਨੂੰ ਬਣਨਾ ਚਾਹੀਦਾ। ਇਸ ਕਰਕੇ ਉੱਥੇ ਧੂ ਘੜੀਸ ਬਹੁਤ ਜ਼ਿਆਦਾ ਹੋ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਕੇਂਦਰੀ ਹਾਈ ਕਮਾਂਡ ਦੇ ਸਾਹਮਣੇ ਉਹਨਾਂ ਦੀ ਤੂ ਤੂ ਮੈਂ ਮੈਂ ਵੀ ਹੋਈ ਹੈ। ਉਦੋਂ ਕੁਮਾਰੀ ਸ਼ੈਲਜਾ ਨੇ ਇਲਜ਼ਾਮ ਲਾਇਆ ਸੀ ਕਿ ਜਦੋਂ ਇੱਥੇ ਪਾਰਟੀ ਦੀਆਂ ਮੀਟਿੰਗਾਂ ਬੁਲਾਈਆਂ ਜਾ ਰਹੀਆਂ, ਮੈਨੂੰ ਨਹੀਂ ਵਿੱਚ ਸੱਦਿਆ ਜਾ ਰਿਹਾ, ਮੈਨੂੰ ਸੱਦਾ ਨਹੀਂ ਭੇਜਿਆ ਜਾ ਰਿਹਾ। ਜੇ ਸਟੇਟ ਦੇ ਪ੍ਰੈਜ਼ੀਡੈਂਟ ਕਹਿੰਦੇ ਸੀ ਜੀ ਸੱਦਾ ਭੇਜਦੇ ਆ, ਇਹ ਆਉਂਦੀ ਨਹੀਂ। ਮਤਲਬ ਜਦੋਂ ਹਾਈ ਕਮਾਂਡ ਦੇ ਸਾਹਮਣੇ ਤੂ ਤੂ ਮੈਂ ਮੈਂ ਹੋਣ ਲੱਗ ਜੇ ਤੇ ਇਹਦਾ ਪਤਾ ਲੱਗਦਾ ਕਿ ਘਰ ਕਾਫੀ ਫਟਿਆ ਹੋਇਆ। ਭਾਰਤੀ ਜਨਤਾ ਪਾਰਟੀ ਨੂੰ ਇਹ ਹੈ ਕਿ ਜਿਹੜੀ ਕਾਂਗਰਸ ਦੀ ਫੁੱਟ ਹੈ, ਇਸ ਫੁੱਟ ਨੂੰ ਆਪਾਂ ਇਸਤੇਮਾਲ ਕਰ ਸਕਦੇ ਹਾਂ ਇਲੈਕਸ਼ਨ ਦੇ ਵਿੱਚ ਔਰ ਉਹ ਬਾਈ ਹੁੱਕ ਐਂਡ ਕਰੁੱਕ ਸਭ ਕੁਝ ਕਰਨਗੇ। ਉਹਨਾਂ ਦੇ ਕੋਲੇ ਈਡੀ ਵੀ ਹੈ, ਸੀਬੀਆਈ ਵੀ ਹੈ ਤੇ ਪਿਛਲੇ ਦਿਨਾਂ ਦੇ ਵਿੱਚ ਈਡੀ ਨੇ ਛਾਪੇ ਵੀ ਮਾਰੇ ਹੈ, ਜ਼ਮੀਨਾਂ ਜਾਇਦਾਦਾਂ ਵੀ ਅਟੈਚ ਕੀਤੀਆਂ। ਉਹ ਭੰਨ ਤੋੜ ਵੀ ਕਰਵਾ ਸਕਦੇ ਹੈ, ਕਾਂਗਰਸ ਪਾਰਟੀ ਨੂੰ ਤੁੜਵਾ ਵੀ ਸਕਦੇ ਹੈ ਤੇ ਨਹੀਂ ਤਾਂ ਜਿਹੜੇ ਸਲੀਪਰ ਸੈੱਲ ਕਾਂਗਰਸ ਪਾਰਟੀ ਦੇ ਵਿੱਚ ਬੈਠੇ ਆ, ਉਹਨਾਂ ਦੀ ਮਦਦ ਦੇ ਨਾਲ ਉਹ ਕਾਂਗਰਸ ਦੀ ਕੰਪੇਨ ਨੂੰ ਸਾਬੋਤਾਜ ਕਰਕੇ ਜੇ ਚੰਦਰੀ ਸਾਹਿਬ ਉਹ ਹਰਿਆਣੇ ਦੇ ਵਿੱਚ ਆਪਦੀ ਸਰਕਾਰ ਨੂੰ ਰਿਪੀਟ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੇ ਹੈ, ਤਾਂ ਕੁਦਰਤੀ ਤੌਰ ਤੇ ਇਹਦਾ ਅਸਰ ਫਿਰ ਮਹਾਰਾਸ਼ਟਰ ਤੇ ਵੀ ਪੈਣਾ।
ਬਿਲਕੁਲ ਜੀ।
ਮਹਾਰਾਸ਼ਟਰ ਦੇ ਵਿੱਚ ਕਿਉਂਕਿ ਮਹਾਵਿਕਾਸ ਅਘਾੜੀ ਹੈ ਜਿਹਦੇ ਵਿੱਚ ਸ਼ਿਵ ਸੈਨਾ ਊਧਵ ਠਾਕਰੇ ਵਾਲੀ ਹੈ, ਸ਼ਰਦ ਪਵਾਰ ਹੈ, ਕਾਂਗਰਸ ਪਾਰਟੀ ਹੈ, ਹੋਰ ਨਿੱਕੀਆਂ ਪਾਰਟੀਆਂ, ਉਹ ਇਸ ਵੇਲੇ ਬਹੁਤ ਵੱਡਾ ਖਤਰਾ ਬਣਿਆ ਹੋਇਆ ਭਾਰਤੀ ਜਨਤਾ ਪਾਰਟੀ ਵਾਸਤੇ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਉਹਨਾਂ ਨੇ ਬਹੁਤ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਹੈ। ਇਸ ਕਰਕੇ ਮੈਨੂੰ ਉਹ ਲੱਗਦਾ ਹੈ ਕਿ ਇਹਨਾਂ ਨੇ ਦੋ ਦੋ ਜਿਹੜੀਆਂ ਰਾਜਾਂ ਦੀਆਂ ਚੋਣਾਂ ਕਰਾਉਣ ਦਾ ਫੈਸਲਾ ਕੀਤਾ ਹੈ। ਕੱਲ ਚੋਣ ਕਮਿਸ਼ਨਰ ਨੇ ਕਹੀ ਵੀ ਹੈ ਗੱਲ ਕਿ ਪਹਿਲਾਂ ਦੋ ਸਟੇਟਾਂ ਦੀਆਂ ਕਰਾਵਾਂਗੇ, ਫਿਰ ਦੂਜੀਆਂ ਦੋ ਸਟੇਟਾਂ ਦੀਆਂ ਕਰਾਵਾਂਗੇ, ਕਿਉਂਕਿ ਸਿਕਿਉਰਿਟੀ ਦਾ ਸੰਬੰਧ ਹੈ। ਹੁਣ ਤੁਸੀਂ ਹਾਸੋ ਹੀ ਨਹੀਂ, ਦੇਖੋ ਕਿੱਡੀ ਗੱਲ ਹੈ, ਲਾਲ ਕਿਲੇ ਦੀ ਫਸੀਲ ਤੋਂ ਪ੍ਰਧਾਨ ਮੰਤਰੀ ਆਪੋਜੀਸ਼ਨ ਨੂੰ ਅਪੀਲ ਕਰਦੇ ਹੈ ਕਿ ਆਪੋਜੀਸ਼ਨ ਨੂੰ ਵੀ ਚਾਹੀਦਾ ਜੀ ਆਪਾਂ ਜਿਹੜੀ ਹੈਗੀ ਹੈ ਇੱਕ ਦੇਸ਼ ਤੇ ਇੱਕ ਚੋਣ ਹੈ ਜਿਹੜੀ, ਉਹਨੂੰ ਤਰਜੀਹ ਦੇਈਏ। ਕਮਿਸ਼ਨਰ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ, ਉਹ ਗੱਲ ਕਹਿੰਦਾ ਕਿ ਜੀ ਅਸੀਂ ਇਕੱਠੀਆਂ ਚੋਣਾਂ ਨਹੀਂ ਚਾਰ ਸੂਬਿਆਂ ਦੀਆਂ ਕਰਵਾ ਸਕਦੇ, ਸਾਨੂੰ ਦੋ ਦੋ ਸੂਬਿਆਂ ਦੀਆਂ ਕਰਾਉਣੀਆਂ ਪੈਣਗੀਆਂ। ਤੇ ਜਦੋਂ ਫਿਰ ਸਾਰੇ ਦੇਸ਼ ਦੀਆਂ ਚੋਣਾਂ ਇੱਕੋ ਦਿਨ ਕਰਾਉਣੀਆਂ ਪਈਆਂ, ਇੱਕੋ ਮੌਕੇ ਕਰਵਾਉਣੀਆਂ ਪਈਆਂ, ਤਾਂ ਚੰਦੀ ਸਾਹਿਬ ਉਹ ਕਿਵੇਂ ਕਰਵਾਉਣਗੇ?
ਬਿਲਕੁਲ ਜੀ।